ਜੋਗਾ ਸਿੰਘ ਨੂੰ ਇੱਕ ਦਰਖਾਸਤ 18 ਮਸੂਲ ਹੋਈ ਸੀ ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਉਮਰ ਕਰੀਬ 15 ਸਾਲ ਜਿਹੜੀ ਆ ਕਰੋ ਮੇਰਾ ਪੁੱਛੇ ਦੱਸੇ ਉਹਨੂੰ ਕੋਈ ਬਰਗਾ ਕੇ ਲੈ ਗਿਆ ਸੀ ਉਹਦੇ ਸਬੰਧੀ ਐਫਆਈਆ ਨੰਬਰ 29 ਸੈਕਸ਼ਨ 363 366 ਦਰਜ ਕਰਕੇ ਜਿਹੜੀ ਤਫ਼ਤੀਸ਼ ਅਮਲ 'ਚ ਲਿਆਂਦੀ ਸੀ ਬਾਅਦ ਤਫ਼ਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ ਉਹਨੂੰ ਜਿਹੜਾ ਜਲੰਧਰ ਪਾਸਟ ਦੇ ਤੋਂ ਕਾਬੂ ਕਰਕੇ ਤੇ ਉਹਦੀ ਅਰੈਸਟ ਪਈ ਆ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਵਾਧਾ ਜਰਮ 376 6 ਪਾਸਕਵਰਡ ਨਾਲ ਕੀਤਾ ਗਿਆ ਤੇ ਲੜਕਾ ਜਿਹੜਾ ਗ੍ਰਿਫਤਾਰ ਜੋਗਾ ਸਿੰਘ ਨੂੰ ਇੱਕ ਦਰਖਾਸਤ 18 ਮਸੂਲ ਹੋਈ ਸੀ ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਉਮਰ ਕਰੀਬ 15 ਸਾਲ ਜਿਹੜੀ ਆ ਕਰੋ ਮੇਰਾ ਪੁੱਛੇ ਦੱਸੇ ਉਹਨੂੰ ਕੋਈ ਬਰਗਾ ਕੇ ਲੈ ਗਿਆ ਸੀ ਉਹਦੇ ਸਬੰਧੀ ਐਫਆਈਆ ਨੰਬਰ 29 ਸੈਕਸ਼ਨ 363 366 ਦਰਜ ਕਰਕੇ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਸੀ ਬਾਅਦ ਤਫਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ ਉਹਨੂੰ ਜਿਹੜਾ ਜਲੰਧਰ ਬੱਸ ਅੱਡੇ ਤੋਂ ਕਾਬੂ ਕਰਕੇ ਤੇ ਉਹਦੀ ਅਰੈਸਟ ਪਾਈ ਆ ਤੇ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਵਾਧਾ ਜੁਰਮ 376 6 ਪਾਸਕੁਇਟ ਦਾ ਕੀਤਾ ਗਿਆ ਤੇ ਲੜਕਾ ਜਿਹੜਾ ਗ੍ਰਿਫਤਾਰ ਹੈ ਸਰ ਲੜਕਾ ਹੀ ਕੰਮ ਕਰਦਾ ਹੈਗਾ ਤੇ ਲੜਕੀ ਜਿਹੜੀ ਹੈਗੀ ਉਹਦੀ ਉਮਰ ਕਿੰ‍या ਤੇ ਲੜਕੇ ਦੀ ਕੀ ਉਮਰ ਹੈਗੀ ਹੈ ਲੜਕੇ ਦੀ ਉਮਰ ਕਰੀਬ 23 ਸਾਲ ਆ ਤੇ ਲੜਕੀ ਦੀ ਉਮਰ ਕਰੀਬ 15 ਸਾਲ ਆ ਤੇ ਲੜਕਾ ਜਿਹੜਾ ਆ ਵਿਆਹ ਸ਼ਾਦੀਆਂ ਤੇ ਜਿਹੜਾ ਆ ਆਪਣੇ ਟੈਂਟ ਟ੍ਰੌਨ ਦਾ ਕੰਮ ਕਰਦਾ ਸੀਗਾ ਜੀ ਤੇ ਤਾਂ ਸਰ ਲੜਕੀ ਦੇ ਸੰਪਰਕ ਚ ਕਿਸ ਤਰ੍ਹਾਂ ਆਇਆ ਹੈ ਇਹ ਇੱਕੋ ਹੀ ਪਿੰਡ ਦੇ ਨੇ ओके ਇੱਕੋ ਹੀ ਪਿੰਡ ਦੇ ਨੇ ਇਸ ਕਰਕੇ ਆਪਸ ਦੇ ਵਿੱਚ ਇਹਨਾਂ ਦਾ ਮੇਲ ਡੋਲ ਹੁੰਦਾ ਰਹਿੰਦਾ ਸੀ ਤੇ ਇਹ ਵਿਆਹ ਦਾ ਚਾਂਸਾ ਵਗੈਰਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ ਬਿਲਕੁਲ ਜੀ ਬਿਲਕੁਲ ਲੜਕੀ ਨਵਾਲਕਾ ਇਹਨੂੰ ਬਰਗਾ ਕੇ ਵਿਆਹ ਦਾ ਚਾਂਸਾ ਦਿੱਤਾ ਕਿ ਜਿਹੜਾ ਇੱਕ ਰੋ ਲੈ ਗਿਆ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਇਸ ਦੀ ਗ੍ਰਿਫਤਾਰੀ ਜਿਹੜੀ ਪਾਈ ਗਈ ਆ ਇਹਦਾ ਮੈਡੀਕਲ ਕਰਾ ਕੇ ਗਾਂ ਜਿਹੜੀ ਤਫਤੀਸ਼ ਨੂੰ ਕੋਰਟ ਚ ਪੇਸ਼ ਕਰਕੇ ਦਾ ਰਿਮਾਂਡ ਮੰਗ ਤੇ ਪਹਿਲਾਂ ਵੀ ਲੜਕਾ ਜਿਹੜਾ ਹੈਗਾ ਲੜਕੀ ਨਾਲ ਦੁਸ਼ਕਰਮ ਕਰਤਾ ਰਿਹਾ ਜਾਂ ਪਹਿਲੀ ਵਾਰ ਕੀਤਾ ਇਹਨੇ ਇਹ ਤਾਂ ਹੁਣ ਜਿਹੜਾ ਬਾਅਦ ਤਫਤੀਸ਼ ਪਤਾ ਲੱਗੇਗਾ ਵੀ ਇਹ ਪਹਿਲੋ ਵੀ ਇਹਨਾਂ ਦੇ ਨਜਾਇਜ਼ ਵਾਂਸ ਅਖੇਜਾ ਵੀ ਇਹ ਲੈ ਕੇ ਜਾਂਦਾ ਸੀ ਕਿਤੇ ਕਿ ਨਹੀਂ ਠੀਕ ਸਰ ਜਿੰਨੇ ਦੁਸ਼ਕਰਮ ਕੀਤਾ ਹੈਗਾ ਵਾ ਲੜਕੀ ਨਾਲ ਇਹਦਾ ਨਾਮ ਕੀ ਹੈਗਾ ਦੋਸ਼ੀ ਦਾ ਇਹਦਾ ਨਾਮ ਹੈਗਾ ਕੁਲਦੀਪ ਸਿੰਘ ਏਲੀਅਸ ਦੀਪੂ son of ਹਰਵਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਹੈ ਇਹ ਜਾਂਗੀਰੂ ਸਰ ਵਾਸੀ ਜਾਂਗੀਰ